Announce to declare Anandpur Sahib as a district. ਤੁਸੀਂ ਕਹਿ ਰਹੇ ਹੋ ਵੀ ਨਹੀਂ ਨਹੀਂ।
ਡਿਸਟ੍ਰਿਕਟ ਨੇ ਤਾਂ ਗੱਲ
ਉਹ ਮੈਂ ਪੈਂਤੀ ਪਿੰਡਾਂ ਦੀ ਗੱਲ ਕਰ ਰਿਹਾ।
ਪੈਂਤੀ ਪਿੰਡਾਂ ਦੀ ਗੱਲ ਆਪਾਂ ਪੈਂਤੀ ਪਿੰਡਾਂ ਦੀ ਗੱਲ ਕਰਦੇ
ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ।
ਆ ਵੀ ਡਿਸਟ੍ਰਿਕਟ ਦੇ ਅੰਦਰ ਇੰਨੇ ਪਿੰਡ ਫਾਲ ਕਰਨਗੇ।
ਮੈਂ ਜ਼ਿੰਮੇਵਾਰੀ ਲੈ ਮੈਂ ਜਦ ਜ਼ਿੰਮੇਵਾਰੀ ਲੈ ਰਿਹਾ।
ਨਹੀਂ ਕਰਨਗੇ। ਚਲੋ ਠੀਕ ਹੈ, ਰਿਟਨ ਚ ਦੇ ਦੇਖੋ, ਐਮਐਲਏ ਸਾਹਿਬ ਰਿਟਨ ਚ ਦੇ ਰਹੇ ਨੇ ਆਪਾਂ ਨੂੰ।
ਸਾਨੂੰ ਪੈਂਤੀ ਪਿੰਡਾਂ ਦਾ, ਜੇ ਜ਼ਿਲ੍ਹਾ ਬਣਦਾ, ਜ਼ਿਲ੍ਹੇ ਦਾ ਕੋਈ
ਐਮਐਲਏ ਸਾਹਿਬ, ਤੁਸੀਂ ਜਿੰਨੇ ਮਰਜ਼ੀ ਜ਼ਿਲ੍ਹੇ ਬਣਾਓ, ਸਾਨੂੰ ਸਾਡੇ ਪੈਂਤੀ ਪਿੰਡਾਂ ਦਾ
ਆਹ ਗੱਲ ਕਰੋ ਨਾ।
ਸਾਨੂੰ ਕਿਸੇ ਦਾ ਹੋਰ ਤਾਲੁਕਾਤ ਨਹੀਂ ਹੈ।
ਲਿਆਓ ਲਿਆਓ ਦੋ।
ਪਿੰਡ ਕਿਤੇ ਨਹੀਂ ਜਾਣਗੇ।
ਸਾਹਿਬ ਕਹਿ ਰਹੇ ਕਿ ਮੈਂ ਰਿਟਨ ਚ ਦੇਣ ਨੂੰ ਤਿਆਰ ਹਾਂ।
ਬੈਠੇ ਆ ਜ਼ਿਲ੍ਹੇ। ਐਮਐਲਏ ਸਾਹਿਬ, ਜ਼ਿਲ੍ਹੇ ਉਹ ਚੀਜ਼ ਵਾਸਤੇ ਬਣਦੇ ਹੁੰਦੇ, ਲੋਕਾਂ ਦੀ ਸਹੂਲਤ ਵਾਸਤੇ। ਸਾਨੂੰ ਸਾਨੂੰ ਪੰਜਾਹ ਕਿਲੋਮੀਟਰ ਅੱਗੇ
ਪਹਿਲੇ ਸਰਕਾਰਾਂ ਬਣਾਉਂਦੀਆਂ ਪਹਿਲੇ ਹੀ ਬਣਾਉਂਦੀਆਂ।
ਬਿਲਕੁਲ, ਦੇਖੋ।
ਸਾਡੇ ਪੈਂਤੀ ਪਿੰਡਾਂ 'ਚ ਨਹੀਂ ਜਾਣਗੇ।
ਇਸ ਬੰਦਿਆਂ ਦਾ ਕੋਈ ਆ ਪਿੰਡਾਂ 'ਚ ਪਿੰਡ ਨਹੀਂ ਆਉਂਦਾ, ਪੈਂਤੀ ਆਉਂਦਾ, ਕਿਸੇ ਦਾ ਵੀ ਨਹੀਂ ਆਉਂਦਾ ਹੈਗਾ ਜਿਹੜੇ ਰੌਲਾ ਪਾਉਂਦੇ ਆ।
ਬਸ ਗੱਲ ਨਾ ਕਹਿਣੀ।
ਲਿਖਤੀ ਲੈ ਲਓ।
ਉਹ ਰਿਟਨ ਚ ਦੇਣ ਨੂੰ ਤਿਆਰ ਆਪਾਂ ਨੂੰ।
ਹਾਂ, ਉਹ ਵੀ ਤਿਆਰ ਹੈ।
ਆ ਸਾਰੇ ਸਾਹਮਣੇ
ਪੈਂਤੀ ਪਿੰਡ, ਜਿਹੜੇ ਪੈਂਤੀ ਪਿੰਡ ਹੈ,
ਵਕੀਲ ਸਾਹਿਬ ਲਿਖ
ਪੈਂਤੀ ਪਿੰਡ
ਲੈ ਲਓ, ਕੋਈ ਨਹੀਂ ਹੈ।
ਸਾਰੇ ਸਹਿਮਤੀ ਨਾਲ।
ਪੈਂਤੀ ਪਿੰਡ।
ਸਿਰਫ ਪੈਂਤੀ ਪਿੰਡਾਂ ਦਾ
ਇੱਕ ਜਵਾਬ ਐਮਐਲਏ ਸਾਹਿਬ ਆਪਣੀ ਗੱਲ ਨੂੰ
ਕਿਸੇ ਨੇ ਹੋਰ ਕੋਈ ਹੋਰ? ਬਈ ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ, ਉਹਦਾ ਵੀ ਨਹੀਂ ਹੈ। ਸੋ ਵਕੀਲ ਸਾਹਿਬ, ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਨਾ, ਨਾ ਬਿਲਕੁਲ ਠੀਕ ਹੈ। ਤੁਸੀਂ ਤੋ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਤਾਂ
ਬਸ ਬਸ ਬਸ, ਸੁਣੋ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ।
ਮਸਲਾ ਹੱਲ ਕਰਨਾ।
ਕਮਾਲ ਹੈ ਯਾਰ।
ਸਾਡਾ ਐਮਐਲਏ ਸਾਹਿਬ।
ਚੱਲ ਯਾਰ, ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ।
ਦੇਖੋ, ਇੱਕ ਮਿੰਟ, ਤੁਸੀਂ ਕਿਰਪਾ ਕਰਕੇ ਸ਼ਾਂਤ ਇੱਕ ਮਿੰਟ, ਦੇਖੋ।
ਯਾਰ ਕੋਈ ਚੁੱਪ ਕਰ ਜਾਓ ਯਾਰ। ਬਾਅਦ ਚ ਗੱਲ ਕਰਿਓ, ਪਹਿਲਾਂ ਮੇਰੇ ਨਾਲ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆਂ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ।
ਜੇ-
ਤੁਸੀਂ ਸਾਨੂੰ ਦੇਖੋ- ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆਂ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੈਂ ਮੇਰੇ ਤੋਂ ਲਿਖਾ ਲਓ।
ਹਾਂ, ਲਿਖ ਕੇ।
ਲਿਖਾ ਲਓ ਮੇਰੇ ਤੋਂ।
ਐਮਐਲਏ
ਇੱਕ ਮਿੰਟ ਯਾਰ, ਚੁੱਪ ਕਰ ਜਾਓ।
ਇਤਰਾਜ਼ ਸਾਰੇ ਕਰ ਰਹੇ ਨੇ ਜਿਹੜੇ ਪੈਂਤੀ
ਆ ਲਿਖਣ ਵਾਲੇ ਹੋਵੇ ਕਿਹੜਾ ਬੋਲਦਾ ਮੈਂ ਆ ਲਿਖਣ ਵਾਲਾ ਘੱਟ ਹੈ।
ਯਾਰ, ਚੁੱਪ ਕਰ ਜਾਓ।
ਵੀਰ ਜੀ, ਇਹ ਡਿਬੇਟ ਨਹੀਂ ਹੈ, ਟਾਈਮ ਮਿਲੂਗਾ ਡਿਬੇਟ।
ਸੌ ਪਰਸੈਂਟ
ਲਿਖ ਕੇ ਲਿਆਓ, ਮੈਂ ਸਾਈਨ ਕਰਦਾ।
ਜਿਹੜਾ ਸਪੀਕਰ ਹੈ ਤੇ ਮਾਈਕ ਨਹੀਂ ਬੋਲਦੇ, ਰਿਟਰਨ ਹੀ ਹੋ ਗਿਆ, ਇਹ ਰਿਟਰਨ ਘੱਟ ਹੈ।
ਮੈਂ ਜਿਹੜਾ ਸਵਾਲ ਉੱਠਿਆ ਏ, ਜੋ MLA ਸਾਹਿਬ ਦੇ ਸ਼ਬਦਾਂ ਤੇ ਇਤਰਾਜ਼ ਹੈ, ਭਾਈ ਗੱਲ ਤਾਂ ਸੁਣ ਲਓ,
ਮੇਰੀ ਗੱਲ ਸੁਣੋ ਸਰ, ਲੋਕਾਂ ਨੇ MLA ਬਣਾਇਆ ਵਾ, ਕੋਈ ਰੱਬ ਨਹੀਂ ਹੈਗਾ। ਫਿਰ ਰੱਬ ਨਹੀਂ ਹੈਗਾ, ਫਿਰ ਰੱਬ ਨਹੀਂ ਹੈਗਾ ਸਰ।
ਉਹ ਬਸ ਵੀਰ, ਬਸ ਮੇਰੇ ਛੋਟੇ।
ਆ ਬੰਦਾ ਆ
ਮੇਰੀ ਗੱਲ ਸੁਣ ਲਓ
ਗੱਲ ਸੁਣ ਲੈ ਇੱਕ ਮਿੰਟ।
ਆ ਆ ਬੰਦਾ ਨਹੀਂ ਦੱਸਣੇਗਾ ਵੀ ਪੜਿਆ ਲਿਖਿਆ
ਵਕੀਲ ਸਾਹਿਬ, ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ ਮੈਂ ਕਰਦਾ ਲੋਟ।
ਪਲੀਜ਼। ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ, ਜਿਹੜੀ ਗੱਲ ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਏ ਕਿ MLA ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਵਾਲੀ ਗੱਲ, ਸੋ ਉਸੇ ਗੱਲ ਨੂੰ ਅੱਗੇ ਵਧਾ ਰਿਹਾ ਏ ਵੀ ਪੈਂਤੀ ਪਿੰਡਾਂ 'ਚੋਂ MLA ਸਾਹਿਬ ਨੇ ਵੋਟਾਂ ਲਈਆਂ ਨੇ, ਸੌ ਪਰਸੈਂਟ
ਨਹੀਂ। ਮੇਰੀ ਗੱਲ ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ
ਉਹ ਯਾਰ
ਲਿਟਰੇਸੀ ਕਿਤੇ ਨਹੀਂ
ਜੀ,
ਉਹ ਵੀਰ ਬੈਠ ਤਾਂ ਜਾਓ ਯਾਰ।
ਹੈਗੀ, ਪਰ ਇਸ ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ।
ਕਾਹਨੂੰ ਮਾਹੌਲ ਖਰਾਬ ਕਰ।
ਇੱਕ ਇੱਕ ਮਿੰਟ।
ਸੋ ਇਹ ਸ਼ਬਦਾਂ
ਰੋਸ ਧਰਨੇ ਤੇ ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਆ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ ਪੈਂਤੀ ਪਿੰਡ ਜਿਹੜੇ ਆ ਉਹ ਰੋਪੜ ਚ ਪਾ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ ਐਸਡੀਐਮ ਮੈਡਮ ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ, ਕਿਸ ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ। ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੋ ਸਕਦਾ ਪਿੱਛੇ ਕੁਛ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ, ਲੇਕਿਨ ਅੱਜ ਦੀ ਤਾਰੀਖ ਤੱਕ, ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ।
ਬੋਲੇ ਸੋ ਨਿਹਾਲ।
ਇੱਕ ਪਿੰਡ ਕੋਈ ਇਹ ਨਹੀਂ ਪ੍ਰਾਈਜ਼ ਨਹੀਂ ਹੈ, ਮੇਰੇ ਹਲਕੇ ਦੇ ਪਿੰਡ ਹੈ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਜਾਵੇ। ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ ਪੈਂਤੀ ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਇਹ ਬਾਅਦ 'ਚ ਬੈਠੋ, ਹਲੇ ਮੈਂ ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਾਂ ਨਾ ਨਾ ਮੈਂ ਮੈਂ ਫਿਰ ਚਲੇ ਜਾਂਦਾ, ਜੇ ਨਹੀਂ ਸੁਣਨਾ ਤਾਂ ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ ਹੱਦ? ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ ਬਹਿ ਜਾ ਚੰਗਾ, ਤੁਸੀਂ ਸੁਣੋ ਤਾਂ ਸਹੀ ਪਰ ਯਾਰ ਤੁਸੀਂ ਮਗਜ ਮਾਰਦੇ ਤੁਹਾਡੀ ਜ਼ਿੰਮੇਵਾਰੀ ਹੈਗੀ ਕੋਈ?
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ ਬਿਠਾਓ ਇਹਨਾਂ ਨੂੰ,
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ ਸਾਡਾ ਸੁਨੇਹਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਵੀਰ ਜੀ, ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ। ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
ਇਹਨਾਂ ਨੂੰ ਬਿਠਾਓ ਯਾਰ।
ਸਾਡਾ ਧਰਨਾ।
ਇਹ ਇੱਕ ਮਿੰਟ ਬਹਿ ਜਾਓ ਯਾਰ, ਬਹਿ ਜਾਓ।
ਤੁਸੀਂ ਬੈਠ ਤਾਂ ਜਾਓ।
ਜੇ ਬੈਠ।
Audio Jungle.